ਜੇਕਰ ਤੁਸੀਂ ਆਪਣੇ ਘਰ ਨੂੰ ਤਾਲੇ ਮਾਰਦੇ ਹੋ ਜਾਂ ਫਿਰ ਤੁਹਾਡੇ ਘਰ ਦੀਆਂ ਕੰਧਾਂ ਉੱਚੀਆਂ ਨੇ ਤਾਂ ਫਿਰ ਵੀ ਸਾਡੀ ਇਹ ਖਬਰ ਵੇਖਣਾ ਤੁਹਾਡੇ ਲਈ ਅਤ ਜ਼ਰੂਰੀ ਹੈ ਕਿਉਂਕਿ ਹੁਣ ਚੋਰ ਜੋੜੇ ਉਹ ਵੀ ਹਾਈ ਟੈਕ ਹੋ ਗਏ ਨੇ ਤੇ ਤੁਹਾਡੇ ਚੁਬਾਰੇ ਦੀਆਂ ਕੰਧਾਂ ਉੱਚੀਆਂ ਵੇਖ ਕੇ ਪੌੜੀ ਆਪਣੇ ਘਰੋਂ ਲੈ ਕੇ ਆਉਂਦੇ ਨੇ ਅਜਿਹਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਪਹਾੜੀ ਗੇਟਵਿਖੇ ਜਿੱਥੇ ਇੱਕ ਐਨ ਆਰ ਆਈ ਦੇ ਘਰ ਬੀਤੀ ਰਾਤ ਚੋਰ ਚੋਰੀ ਕਰਨ ਆਏ ਜਦੋਂ ਤਾਲਾ ਨਾ ਟੁੱਟਾ ਤਾਂ ਚੋਰ ਆਪਣੇ ਨਾਲ ਆਪਣੀ ਪੋੜੀ ਵੀ ਲੈ ਕੇ ਆਏ ਜਦੋਂ ਪੋੜੀ ਕੰਦ ਨੂੰ ਲਗਾ ਕੇ ਚੜ ਗਏ ਤਾਂ ਦੂਸਰੇ ਪਾਸੇ ਛੁੱਟੀ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਆਸ ਪੜੋਸ ਦੇ ਲੋਕ ਉੱਠਾਏ ਜਦੋਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਕੋਲ ਪਿਸਤਲ ਸੀ ਜਿਸ ਕਰਕੇ ਉਹ ਭੱਜਣ ਵਿੱਚ ਸਫਲ ਹੋ ਗਏ ਚੋਰੀ ਤਾਂ ਨਹੀਂ ਹੋਈ ਪਰ ਇਸ ਇਲਾਕੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਡੀਆਂ ਚੋਰੀਆਂ ਹੋ ਰਹੀਆਂ ਹਨ ਪਰ ਹਾਲੇ ਤੱਕ ਕੋਈ ਵੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਇਆ ਇਹ ਜੋ ਘਰ ਸੀ ਇਹ ਇੱਕ ਐਨ ਆਰ ਆਈ ਦਾ ਸੀ ਜੋ ਕਿ ਅਮਰੀਕਾ ਦੇ ਵਿੱਚ ਰਹਿੰਦੇ ਹਨ ਅਤੇ ਆਪਣੇ ਗਵਾਂਡੀਆਂ ਨੂੰ ਆਪਣੇ ਘਰ ਦੀ ਚਾਬੀ ਦੇ ਕੇ ਗਏ ਹੋਏ ਹਨ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਜੀ ਨਾਇਕਰ ਮੈਂ ਵਿਜੇ ਵਰਪਕਰ ਹਾਂ। ਨਾ ਤੁਹਾਡੇ ਇਲਾਕੇ ਦੇ ਇਹ ਭਾਈ ਇੱਥੇ ਬਹੁਤ ਮਾੜਾ ਹਾਲ ਜੇ ਤਿੰਨ ਚਾਰ ਚਾਂਸ ਹੋ ਗਏ ਆ ਇੱਕ ਕਾਰ ਚੁੱਕੀ ਗਈ ਆ ਕੱਲ੍ਹ ਵਸੋ ਜੇ ਉਹ ਵੀ ਪਤਨ ਲੱਗਾ 11 ਵਜੇ ਲਾਗੇ ਨੇ ਤੇ ਦੋ ਢਾਈ ਵੇ ਨਾਲ ਆਪਣੇ ਵਿਚਾਰੇ ਦੇਖਿਆ ਕਾਰ ਨਹੀਂ ਇੱਥੇ ਇਸ ਤੋਂ ਬਾਅਦ ਇੱਕ ਦੋ ਦਿਨ ਚਾਂਸ ਹੋ ਰਹੇ ਇੱਕ ਰੋ ਗਹਿਣਾ ਲੈ ਗਏ ਜੇ ਇੱਕ ਚਾਂਸ ਫਲੇ ਅਮਰੀਕਾ ਰੋ ਆਇਆ ਅਮਰੀਕ ਸਿੰਘ ਖਾਸ ਵਾਲੇ ਨੇ ਇੱਕ ਚਾਂਸ ਉਹਨਾਂ ਦੇ ਹੋਇਆ ਉਹਨਾਂ ਗਹਿਣਾ ਪੈਸਾ ਬਹੁਤ ਕਾਫੀ ਲੱਗੇ ਨੇ ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਤੇਜबीर ਸਿੰਘ ਤੇਜबीर ਸਿੰਘ ਮੁੰਡਾ ਵਕੀਲ ਨਾਲ ਲਗਾਦਾ ਇਹ ਕਿਚਨ ਸੁਣਾ ਘਰ ਹੋਇਆ ਉਹਨਾਂ ਦੇ ਕਾਫੀ ਵਿਚਾਰੇ ਨਿਸ਼ਾਨ ਹੋਇਆ ਰੋਜ਼ ਹੀ ਕੋਈ ਨਾ ਕੋਈ ਵਾਰਤ ਹੋਣ ਦੀ ਹੈ ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈਠਿਆ ਕੋਈ ਇਹਦਾ ਧਿਆਨ ਨਹੀਂ ਜੇ ਪਤਾ ਨਹੀਂ ਕੀ ਸਾਡਾ ਬੰਨਾ ਕੀ ਨਹੀਂ ਇਹਦੇ ਹੱਥੋਂ ਚੀਜ਼ਾਂ ਖੋਖੋ ਲੁਕ ਲਈ ਜਾਂਦੇ ਪਰ ਕੋਈ ਕੋਸ਼ਿਸ਼ ਨਹੀਂ ਜੇ ਕੁਝ ਵੀ ਕੱਲ ਆਪਣੇ ਰਾਤ ਨੂੰ ਕੋਈ 3 ਵਜੇ ਨਾਲ ਆਪਣਾ ਇੱਥੇ ਪੋੜੀ ਲਾ ਗਿਆ ਇਸ ਘਰ ਜਾ ਕੇ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ ਲੜਕਿਆਂ ਦੇਖਿਆ ਤੇ ਉਹਨਾਂ ਨੇ ਮਾੜਾ ਰੋਲਾ ਪਾਇਆ ਤੇ ਬਚਾਅ ਹੋ ਗਿਆ ਨਹੀਂ ਤੇ ਇੱਥੇ ਵੀ ਪਤਾ ਨਹੀਂ ਕੀ ਕਰ ਲੈਣਾ ਹੈ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਹੋਇਆ ਜੀ ਕੋਈ ਵਾਕਿਆ ਕੋ ਤਿੰਨ ਐਵੇਂ ਜੀ ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ ਕੋਈ ਨਿਆ ਗੱਡੀ ਆਉਂਦਾ ਜੀ ਆਪਣਾ 407 ਜਿਹੜੀ ਹੈ ਸਵਾਰੀਆਂ ਵਾਲੀ ਉਹ ਚਲਾਉਂਦਾ ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋ 3:00 ਵਾ 3:00 ਵਜੇ ਇਰਦਾਵਾ ਜੀ ਬਾਹਰ ਆਓ ਤੇ ਬਾਹਰ ਇਥੇ ਚੋਰ ਇਹਨਾਂ ਦੇ ਘਰ ਵੜੇ ਆ ਪਰ ਜਿੱਨਾ ਚਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਉਹਨੇ ਚੋਂ ਨਿਕਲ ਗਏ ਚੋਰ ਪੌੜੀ ਇੱਥੇ ਜਾਣ ਲੱਗੇ ਛੱਡ ਗਏ ਜੀ ਹਾਦਸਾ ਕਿਸ ਤਰ੍ਹਾਂ ਹੋਇਆ ਸੀ ਕਿ ਬੱਚਾ ਚਾਹ ਦੇ ਪਹਿਲਾਂ ਤੇ ਉਹ ਇੱਧਰ ਲੱਗੇ ਆ ਗੇਟ ਨੂੰ ਤਾਲਾ ਤੁਲਾ ਤੋੜਿਆ ਆ ਜੀ ਦਾ ਤੇ ਜਦੋਂ ਉਹ ਲੋਕ ਦੂਜਾ ਵੀ ਵਿੱਚ ਲੱਗਾ ਹੈ ਜੀ ਦੂਸਰਾ ਜਿਹੜਾ ਅੰਦਰ ਵਾਲਾ ਲੋਕ ਹੁੰਦਾ ਉਹ ਉਹਨਾਂ ਕੋ ਟੁੱਟਾ ਨਹੀਂ ਉਹ ਪੌੜੀ ਦੇ ਨਾਲ ਹੀ ਉਤੋਂ ਦੀ ਚੜ੍ਹੇ ਜੀ ਰੋਲਾ ਕਿੱਥਾ ਪਿਆ ਰੋਲਾ ਜੀ ਇੱਥੇ ਸਾਡੇ ਆਪਣੇ ਮਹਲੇ ਦਾ ਇਹ ਗੁਰਿੰਦਰਜੀਤ ਸਿੰਘ ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੀ ਵਿਜੇ ਕੁਮਾਰ ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ ਇਹ ਤਿੰਨ ਚਾਰ ਜਣੇ ਜਦੋਂ ਇਹ ਮੜ ਜੀ ਨੇਰੀ ਵਗੀ ਆ ਇਹ ਆਪਣੇ ਸੱਤ ਤੇ ਸੁੱਤੇ ਹੀ ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਹੀ ਉਹਨਾਂ ਨੂੰ ਸੱਕ ਪੈਣ ਦੇ ਜਦੋਂ ਇੱਧਰ ਆਏ ਆ ਚਾਰ ਆ ਗਏ ਜੀ ਇਹਨਾਂ ਕੋਲ ਪਿਸਟਲ ਹੀ ਦੋਵੇਂ ਜੀ ਇਹਨਾਂ ਕੋਲ ਨਹੀਂ ਕੋਈ ਗੋਲੀ ਚਲੀ ਨਹੀਂ ਚੋਰੀ ਕੋਈ ਵੇਖੋ ਇਹ ਤੇਰਾ ਸਮਾਨ ਉਹਨਾਂ ਦੇ ਕੀਮਤੀ ਕੋਈ 8-10 ਲੱਖ ਦੀ ਹੋਈ ਜਾਣੀ ਸੀ ਜੀ ਕੋਈ ਇਹ ਤੇ ਮਾਮੂਲੀ ਜੀ ਗੱਲ ਆ ਜੀ ਸਮਾਨ ਹੁੰਦਾ ਆਪੋ ਅਮਰੀਕਾ ਰਹਿੰਦੇ ਆ ਨਾਂ ਆਦਾ ਹੈ ਜੀ ਭਪਿੰਦਰ ਸਿੰਘ ਲੰਮੜਦਾਰ ਵਧੀਆ ਇਨਸਾਨ ਨੇ ਉਹ ਤੇ ਬਾਹਰ ਰਹਿੰਦੇ ਨੇ ਆ ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਹੋ ਤੇ ਆ ਗੱਲ ਆ ਪਰ ਚੋਰ ਵੇਂਦੇ ਆ ਜੀ ਇੰਡੀਆ ਕ੍ਰਾਈਮ ਨਿਊ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ